ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਰਾਜੇਆਣਾ, ਰਾਜੇਆਣਾ ਮੋਗੇ ਜ਼ਿਲ੍ਹੇ ਦਾ ਪਿੰਡ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਬਾਘੇ ਪੁਰਾਣੇ ਤੋਂ ਕੋਟਕਪੂਰੇ ਵਾਲੀ ਸੜਕ ਦੇ ਉੱਤੇ ਇਹ ਪਹਿਲਾ ਪਿੰਡ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਪਸ਼ੂ ਪਾਲਣ ਦਾ ਕੰਮ ਕਰਦੇ ਆ ਤੇ ਇਹਨਾਂ ਕੋਲ ਪਸ਼ੂ ਜਿਹੜੇ ਉਹ ਗਿਣਤੀ ਕਾਫੀ ਹੈ। ਜਿਵੇਂ ਇਹ ਕੁਛ ਨਗ ਇੱਥੇ ਦੇਖ ਰਹੇ ਹੋ, ਇੱਕ ਕੱਟੀ ਇਸ ਸਾਈਡ ਤੇ ਵੀ ਹੈ ਤੇ ਕੁਛ ਨਗ ਇਸ ਪਾਸੇ ਵੀ ਹੈਗੇ ਆ। ਸੋ ਮੱਝਾਂ ਜ਼ਿਆਦਾ ਰੱਖਦੇ ਆ ਬਾਈ ਹੋਰੀ ਤੇ ਮੱਝਾਂ ਦੇ ਵਿੱਚੋਂ ਵੀ ਨਸਲ ਨੀਲੀ ਰਾਵੀ ਤੇ ਥੋੜੇ ਪਸ਼ੂ ਰਹੇ ਇਹਨਾਂ ਕੋਲ, ਜਿਨ੍ਹਾਂ ਦੇ ਵਿੱਚੋਂ ਦੋ ਨਗ ਤੁਸੀਂ ਸਾਹਮਣੇ ਦੇਖ ਰਹੇ ਹੋ। ਇੱਕ ਇਹ ਝੋਟਾ, ਇੱਕ ਬੁੱਲ ਜਿਹੜਾ ਬਾਈ ਹੋਰਾਂ ਨੇ ਵੇਚਣਾ ਹੈ ਨੀਲੀ ਰਾਵੀ ਨਸਲ ਦਾ। ਤੇ ਇਹ ਤਿੰਨ ਮੇਲਿਆਂ 'ਚ ਇਦੋਂ ਪਹਿਲਾਂ ਪਾਰਟੀਸਪੇਟ ਕਰ ਚੁੱਕਿਆ ਦੋਸਤੋ। ਤੁਸੀਂ 2022 ਵਾਲਾ ਮੇਲਾ ਜਿਹੜਾ ਫੂਲੇ ਵਾਲੇ ਹੋਇਆ ਸੀਗਾ ਬਠਿੰਡੇ ਜ਼ਿਲ੍ਹੇ 'ਚ, ਉਹ ਦੇਖ ਸਕਦੇ ਹੋ। ਚੌਥਾ ਸਥਾਨ ਇਹਨੇ ਹਾਸਲ ਕੀਤਾ ਸੀ। ਇਹ ਤੋਂ ਬਿਨਾਂ ਉਦੋਂ ਬਾਅਦ 'ਚ ਇਹਨੇ 2023 ਦੇ ਵਿੱਚ BFA ਮੇਲਾ ਜਿਹੜਾ ਹੋਇਆ ਧਨੌਲੇ ਵਾਲਾ, ਉੱਥੇ 8ਵਾਂ ਸਥਾਨ ਸੀ ਇਹਦਾ। ਤੇ ਇੱਕ ਮੇਲਾ ਜਿਹੜਾ ਹੁਣੇ ਹੋ ਕੇ ਹਟਿਆ ਚੜੈਕ ਦੇ ਵਿੱਚ, ਸੋ ਇਹ ਮੇਲੇ ਦੇ ਵਿੱਚ ਵੀ ਇਹਨੇ ਹਿੱਸਾ ਲਿਆ ਸੀਗਾ ਬੁੱਲ ਨੇ ਤੇ ਇੱਥੋਂ ਵੀ ਇਹਨੇ 9ਵੀਂ ਪੋਜੀਸ਼ਨ ਹਾਸਲ ਕੀਤੀ ਹੈ। ਸੋ ਇਹ ਤੁਹਾਨੂੰ ਸਰਟੀਫਿਕੇਟ ਵੈਸੇ ਦਿਖਾਤੇ ਤੇ ਅੱਜ ਦੀ ਵੀਡੀਓ ਦੇ ਵਿੱਚ ਇਹ ਬੁੱਲ ਬਾਈ ਨੇ ਵਿਕਾਊ ਕਰਨਾ ਹੈ, ਉਹਦੇ ਕਰਕੇ ਤੁਹਾਨੂੰ ਇਹ ਦਿਖਾ ਰਹੇ ਹਾਂ। ਤੇ ਨਾਲ ਹੀ ਇਸੇ ਦੀ ਮਾਂ, ਇਹ ਵੀ ਬਾਈ ਨੇ ਵੇਚਣੀ ਹੈ, ਸੂਣ ਵਾਲੀ ਹੈ, ਗੱਭਣ ਹੈ। ਆਪਾਂ ਇਹਦੇ ਬਾਰੇ ਵੀ ਗੱਲਬਾਤ ਕਰਾਂਗੇ। ਲਾਸਟ ਤੱਕ ਵੀਡੀਓ ਦੇਖ ਲਿਓ, ਨਗ ਜਿਹੜਾ ਜੱਚ ਗਿਆ ਉਹਦੀ ਤਸੱਲੀ ਤੁਸੀਂ ਕਰੋਗੇ। ਮਿਲਦੇ ਹਾਂ ਬਾਈ ਨੂੰ, ਪੁੱਛਦੇ ਹਾਂ ਇਹਨਾਂ ਬਾਰੇ ਜਾਣਕਾਰੀ ਲੈਂਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਨਾਮ ਦੱਸ ਦਿਓ ਬਾਈ।
ਜਸਵੀਰ ਸਿੰਘ ਚੀਮਾ ਜੀ।
ਠੀਕ ਹੈ ਜਸਵੀਰ ਬਾਈ, ਅੱਜ ਦੋ ਨਗ ਵੇਚਣੇ ਆ। ਜਿਹੜਾ ਬੁੱਲ, ਇਹਦੀ ਉਮਰ ਕਿੰਨੀ ਹੋ ਗਈ ਕੱਟੇ ਦੀ?
ਇਹਦੀ ਉਮਰ ਜੀ ਇਹਨੇ ਦਸੰਬਰ ਦੇ ਵਿੱਚ 30 ਦਸੰਬਰ ਨੂੰ 3 ਸਾਲਾਂ ਦਾ ਹੋਣਾ ਜੀ।
30 ਦਸੰਬਰ ਨੂੰ 3 ਸਾਲਾਂ ਦਾ ਹੋ ਜਾਊਗਾ।
3 ਸਾਲਾਂ ਦਾ ਇਹ ਖੀਰਾ ਜੀ।
ਅੱਛਾ, ਹਜੇ ਦੋਂਦਾ ਤਾਂ ਹੋ ਗਿਆ ਹੋਣਾ ਕਿ ਦੰਦ ਨਹੀਂ ਸਿੱਟੇ?
ਖੀਰਾ ਹੀ ਹੈ। ਨਹੀਂ ਜੀ, ਨਹੀਂ, ਦੋਂਦਾ ਨਹੀਂਗਾ, ਖੀਰਾ ਹੀ ਆ।
ਅੱਛਾ, ਠੀਕ ਹੈ, ਖੀਰਿਆਂ ਦੇ ਵਿੱਚ ਯਾਨੀ ਬੱਚੇ ਤੋਂ ਜਾਂਦਾ ਰਿਹਾ ਮੇਲੇ।
ਤਿੰਨ ਮੇਲੇ ਜਿੱਤ ਲਏ ਨੇ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਅੱਛਾ, ਇਹਦਾ ਪਿਓ ਕਿਹੜਾ ਹੈ, ਕਿਹੜੇ ਸਾਲ ਦਾ ਬੱਚਾ?
ਇਹਦਾ ਪਿਓ ਹੈਗਾ ਅਲਬਖਸ਼ ਦਾ ਬੱਚਾ ਜੀ ਇਹ।
ਇਹ ਅਲਬਖਸ਼ ਦਾ ਬੱਚਾ ਹੈ।
ਹਾਂਜੀ।
ਤੇ ਜਿਹੜੀ ਇਹਦੇ ਨਾਲ ਇਹਦੀ ਮਾਂ ਖੜੀ ਹੈ, ਇਹ ਇਹ ਬੱਲੂ 2 ਦੀ ਹੈ।
ਇਹ ਮਾਂ ਹੈਗੀ ਬੱਲੂ 2 ਦੀ ਧੀ ਹੈ। ਹਾਂਜੀ।
ਦੁੱਧ ਦਾ ਰਿਕਾਰਡ ਮੱਝ ਦਾ ਕੀ?
ਦੁੱਧ ਦਾ ਜੀ ਇਹਦਾ ਹੈਗਾ 13 ਲੀਟਰ ਦੁੱਧ ਇਹਨੇ ਸਾਨੂੰ ਦੂਜੇ ਸੂਏ ਦਿੱਤਾ।
ਐਤਕੀ ਤੀਜਾ ਸੂਆ ਸੂਣ ਲੱਗੀ?
ਹਾਂਜੀ, ਐਤਕੀ ਤੀਜਾ ਸੂਆ ਦੇ ਸੂਣ ਲੱਗੀ ਹੈ। ਦੂਜੇ ਸੂਏ ਸਾਨੂੰ 13 ਲੀਟਰ ਦਿੱਤਾ। ਪਹਿਲੇ ਸੂਏ ਇਹ ਛੋਟੀ ਉਮਰ ਦੇ ਵਿੱਚ ਬਣ ਗਈ ਸੀਗੀ।
ਅੱਛਾ, ਠੀਕ ਹੈ।
ਦੁੱਧ ਇਹਨੇ ਹਿਸਾਬ ਦਾ ਦਿੱਤਾ ਸੀਗਾ। ਤੇ ਦੂਜੇ ਸੂਏ ਸਾਨੂੰ 13 ਲੀਟਰ ਦੁੱਧ ਇਹਨੇ ਦਿੱਤਾ। ਹੁਣ ਉਮੀਦ ਆ ਵੀ ਇਹ ਗਾਂਹ ਤੀਜੇ ਸੂਏ ਹੋ ਕੇ ਪਸ਼ੂ ਗਾਂਹ ਰੂਟੀਨ ਵੱਧ ਆ ਤੇ ਦੁੱਧ ਵੱਧ ਦੇਊਗੀ।
ਠੀਕ ਹੈ, ਠੀਕ ਹੈ। ਅੱਛਾ ਬਾਈ, ਇਹਦਾ ਰੇਟ ਕੀ ਰੱਖਦੇ ਹੋ ਕੱਟੇ ਦਾ?
ਕੱਟੇ ਦਾ ਜੀ ਰੇਟ ਹੈਗਾ 95,000 ਰੁਪਈਏ।
95,000।
ਹਾਂਜੀ।
ਛੱਡਦੇ ਹੋ ਮੱਝਾਂ ਤੇ ਕ੍ਰਾਸ ਕਰਵਾ?
ਨਹੀਂ ਜੀ, ਮੱਝਾਂ ਤੇ ਨਹੀਂ ਹਜੇ ਛੱਡੇ ਜੀ।
ਛੱਡਿਆ ਨਹੀਂ, ਖੋਲ੍ਹਣ ਤੋਰੋ।
ਨਾ।
ਸੋ ਦੋਸਤੋ, ਸਾਫ ਸੁਥਰਾ ਕੱਟਾ, ਚੰਗੀ ਕੱਦ ਕਾਠ ਚ ਹੈ, 95,000 ਰੇਟ ਹੈ। ਤਿੰਨ ਮੇਲਿਆਂ ਚ ਗਿਆ, ਕੋਈ ਨਾ ਕੋਈ ਪੋਜੀਸ਼ਨ ਜ਼ਰੂਰ ਰਹੀ ਹੈ। ਬਾਈ ਕਹਿੰਦਾ ਵੀ ਹਜੇ ਵੈਸੇ 3 ਸਾਲ ਉਮਰ ਹੋ ਜਾਣੀ ਆ ਤੇ ਇਹਨੂੰ ਦੋਂਦੇ ਵਾਂਗੂ ਹੋਣਾ ਚਾਹੀਦਾ, ਪਰ ਹਜੇ ਬਾਈ ਕਹਿੰਦਾ ਵੀ ਦੰਦ ਇਹਨੇ ਸਿੱਟਿਆ ਨਹੀਂ ਕੋਈ, ਖੀਰਾ ਹੀ ਖੜਾ। ਬਾਕੀ ਤੁਸੀਂ ਦੰਦ ਪਾਸ ਕਰ ਲਓਗੇ ਆ ਕੇ। ਅਲਬਖਸ਼ ਦਾ ਬੱਚਾ ਦੋਸਤੋ ਤੇ ਬਾਬਰ 2 ਦੀ ਇਹਦੀ ਮਾਂ, ਮਤਲਬ ਜਿਹੜੀ ਇਹਦੀ ਬਲੱਡ ਲਾਈਨ ਉਹਨੂੰ ਤੁਸੀਂ ਸਮਝ ਸਕਦੇ ਹੋ, ਰੋਡੇ ਲਾਈਨ ਤੇ ਸੁੰਨ ਵਾਲੀ ਬਸਤੀ ਵਾਲੀ ਲਾਈਨ ਜਿਹੜੀ ਉਹ ਮਿਕਸ ਹੁੰਦੀ ਹੈ। ਸੋਹਣੇ ਢਾਂਚੇ ਦਾ ਹੈ, ਸੋਹਣਾ ਕੱਟਾ ਦੋਸਤੋ, ਜਿਹਨੇ ਖਰੀਦਣਾ ਹੋਵੇ ਤਾਂ 95,000 ਡਿਮਾਂਡ ਬਾਈ ਨੇ ਰੱਖੀ ਹੈ। ਲਿਆਓ ਬਾਈ। ਸਿੰਗ ਦੋਸਤੋ ਨੇੜੇ ਹੀ ਮੋੜਦਾ ਆਉਂਦਾ, ਕੁੰਡੇ ਕਰ ਜੂਗਾ।
ਸੋ ਬਾਕੀ ਮਦਰ ਮਿਲਕ ਰਿਕਾਰਡ ਤੁਹਾਨੂੰ ਦੱਸ ਹੀ ਦਿੱਤਾ ਬਾਈ ਨੇ ਵੀ 13 ਕਿਲੋ ਵਾਂਗੂ ਦੂਜੇ ਸੂਏ ਚ ਹੋਇਆ। ਸੋ ਦੰਦ ਇਹਦੇ ਬਾਈ ਕਹਿੰਦਾ ਦਿਖਾ ਹੀ ਦਿੰਦੇ ਆ, ਉਹ ਦੰਦ ਆਪਾਂ ਦੇਖ ਲੈਂਦੇ ਆ। ਹੁਣ ਦੰਦ ਸਿੱਟਿਆ, ਠੀਕ ਹੈ, ਓਕੇ।
ਆ ਹੁਣ ਸੈੱਟ ਗਿਆ, ਸੈੱਟ ਗਿਆ। ਹਾਂ,
ਸੋ ਹੁਣ ਸਿੱਟਿਆ ਦੋਸਤੋ ਦੰਦ, ਹਜੇ ਵਾਕਈ ਇਹ ਖੀਰਾ ਸੀ। ਦਸੰਬਰ ਵਾਲਾ ਮੇਲਾ ਇਹ ਦੋਂਦਿਆਂ ਦੀ ਕੈਟਾਗਰੀ 'ਚ ਲੜ ਲੂਗਾ। ਜਿਹੜੇ ਹੁਣ ਗਾਂਹ ਮੇਲੇ ਆਉਣਗੇ ਸਿਆਲਾਂ ਦੇ, ਉਹ ਦੋਂਦੇ ਹੀ ਕੈਟਾਗਰੀ ਦੇ ਵਿੱਚ ਇਹ ਪਾਰਟੀਸਪੇਟ ਕਰ ਲੂਗਾ, ਕਿਉਂਕਿ ਹਜੇ ਦੰਦ ਇਹਨੇ ਚੱਕਿਆ ਨਹੀਂ ਕੋਈ ਵੀ, ਹਜੇ ਸਿੱਟੇ ਹੀ ਹੈ। ਸੋ ਜੇ ਕੋਈ ਵੀਰ ਮੇਲਿਆਂ ਵਾਲਾ ਸ਼ੌਂਕ ਰੱਖਦਾ ਤਾਂ ਭਾਵੇਂ ਮੇਲੇ ਵੀ ਦਿਖਾ ਲਓ ਜੇ, ਤੇ ਬਾਕੀ ਜੇ ਵੈਸੇ ਮੱਝਾਂ ਛੱਡਣਾ ਤਾਂ ਵੀ ਤੁਸੀਂ ਕੰਟੈਕਟ ਬਾਈ ਨਾਲ ਕਰ ਸਕਦੇ ਹੋ। ਇਹ ਕੱਟਾ, ਇਹ ਝੋਟਾ ਜਿਹੜਾ ਉਹ ਵਿਕਾਊ ਆ, ਮਾਰਕਿੰਗ ਪ੍ਰੋਪਰ ਹੈ। ਇਹ ਤੋਂ ਬਿਨਾ ਇਹਦੀ ਮਾਂ ਜਿਹੜੀ ਉਹ ਤੁਹਾਨੂੰ ਦੱਸ ਹੀ ਦਿੱਤਾ ਵੈਸੇ, ਬੱਲੂ 2 ਦੀ ਧੀ ਹੈ। ਬਾਈ ਕਿੰਨੇ ਕੁ ਦਿਨ ਲਊਗੀ ਸੂਣ 'ਚ?
ਇਹਦੇ ਬਾਈ ਜੀ ਕੱਲ੍ਹ ਨੂੰ ਦਿਨ ਪੂਰੇ ਆ।
ਠੀਕ ਹੈ,
ਤੇ ਪਹਿਲੇ ਸੂਏ ਤਾਂ ਇਹ ਦਿਨਾਂ ਦੇ ਪੂਰੇ ਦਿਨਾਂ ਤੇ ਸੂ ਪਈ ਸੀਗੀ, ਤੇ ਦੂਜੇ ਸੂਏ ਉਦੋਂ ਲੈ ਗਈ ਸੀ 10 ਦਿਨ ਇਹ।
ਠੀਕ ਹੈ, ਠੀਕ ਹੈ,
ਤੇ ਐਰਕੀ ਵੀ ਹੋ ਸਕਦਾ ਗਰਮੀ ਕਰਕੇ ਜਾਂ 2-4 ਦਿਨ ਵੱਧ ਲੈ ਜੇ।
ਠੀਕ ਹੈ। ਅੱਛਾ, ਇਹ ਗੱਭਣ ਕਿਹੜੇ ਮਾਲੀ ਤੋਂ?
ਇਹ ਗੱਭਣਾ ਆਪਣਾ ਹੈਗੀ ਨਾਭੇ ਵਾਲਾ ਸੀਵਨ,
ਠੀਕ ਹੈ, ਇਹ ਕਿਹੜਾ ਬੁੱਲ ਹੈ ਕੁਛ ਹੈ ਧਿਆਨ 'ਚ? ਸੋ ਦੋਸਤੋ ਨਾਭੇ ਦਾ ਹੈਗਾ ਇਹ NR 378।
ਸਰਕਾਰੀ ਡਾਕਟਰ ਨੇ ਭਰਿਆ ਸੀ ਆਪਣੇ। ਹਾਂ,
ਲਓ NR 378 ਤੋਂ ਇਸ ਟਾਈਮ ਗੱਭਣ ਹੈ। ਕੀ ਡਿਮਾਂਡ ਰਹੂਗੀ ਬਈ ਇਹਦੀ, ਕੀ ਰੇਟ ਆ?
ਇਹਦਾ ਜੀ 1.25 ਮੁੱਲ।
ਖੋਲਿਓ। ਸੋ 1,25,000 ਇਹਦੀ ਡਿਮਾਂਡ ਹੈ। ਨਸਲ ਨੀਲੀ ਰਾਵੀ ਹੈ। ਬੱਚੇ ਕਿੱਦਾਂ ਦੇ ਪਾਉਂਦੀ ਹੈ ਤੁਹਾਡੇ ਸਾਹਮਣੇ, ਕੱਟਾ ਖੜਾ ਇਸੇ ਮੱਝ ਦਾ, ਬੱਲੂ 2 ਦੀ ਧੀ ਹੈ। ਪਹਿਲਾ ਸੂਆ ਛੋਟੀ ਇਹ ਸੂਪੀ ਸੀ, ਤਾਂ ਹੀ ਹੋ ਸਕਦਾ ਵੀ ਬਾਹਲਾ ਵੱਡਾ ਕੱਦ ਨਾ ਕੀਤਾ ਹੋਵੇ ਮੱਝ ਨੇ, ਕਿਉਂਕਿ ਬੱਲੂ ਦੇ ਵੈਸੇ ਬੱਚੇ ਕਾਫੀ ਤਕੜੇ ਆਉਂਦੇ ਆ। ਬੱਲੂ ਆਪ ਬਹੁਤ ਵੱਡਾ ਝੋਟਾ ਸੀ, ਥੋੜੇ ਦਿਨ ਪਹਿਲਾਂ ਐਕਸਪਾਇਰ ਹੋਇਆ। ਸੋ ਇਹ ਬੱਲੂ 2 ਦੀ ਧੀ ਹੈ ਦੋਸਤੋ। ਹਵਾਨੇ ਦੀ ਧੱਕ ਇਹਦੀ ਅੱਗੇ ਨੂੰ ਹੈ। ਬਾਕੀ ਮੱਝ ਦੀ ਖਾਸੀਅਤ ਇਹ ਹੀ ਹੁੰਦੀ ਹੈ ਵੀ ਮੱਝ ਜਿਹੜੀ ਮੌਕੇ ਜੇ ਤੇ ਹਵਾਨਾ ਭਰਦੀ ਹੁੰਦੀ ਹੈ। ਮੀਡੀਅਮ ਹਾਈਟ ਦੀ ਮੱਝ ਹੈ ਦੋਸਤੋ, ਬਾਹਲਾ ਵੱਡਾ ਕੱਦ ਕਾਠ ਨਹੀਂ, ਪਰ ਉੱਤੋਂ ਢਾਂਚਾ ਚੌੜਾ ਤੇ ਵਜਨ ਜਿਹੜਾ ਉਹ ਕਾਫੀ ਹੈ। ਸੋ ਇਹ ਮੱਝ 1.25 ਲੱਖ ਇਹਦੀ ਡਿਮਾਂਡ ਹੈ ਤੇ 95,000 ਬੁੱਲ ਦੀ ਡਿਮਾਂਡ ਬਾਈ ਨੇ ਰੱਖੀ ਹੈ। 2,20,000 ਚ ਦੋ ਨਗ ਨੀਲੀ ਰਾਵੀ ਨਸਲ ਦੇ ਜੇ ਕੋਈ ਵੀਰ ਖਰੀਦਣਾ ਚਾਹੁੰਦਾ ਤਾਂ ਕਾਲ ਕਰ ਲਿਓ। ਬਾਕੀ ਰੇਟ ਜਿਹੜਾ ਦੱਸਿਆ ਫਿਕਸ ਨਹੀਂ, ਮਾਨਤਾਨ ਹੋ ਜਾਊਗਾ।
ਇੱਕ ਨੰਬਰ ਹੋਰ ਆਪਾਂ ਬੋਲਣਾ।
ਠੀਕ ਹੈ, ਮੋਬਾਈਲ ਨੰਬਰ ਸਕਰੀਨ ਤੇ ਹੀ ਚਲਾ ਦਿੰਦੇ ਹਾਂ ਦੋਸਤੋ, ਉਹਨਾਂ ਤੇ ਤੁਸੀਂ ਸੰਪਰਕ ਬਣਾ ਲਓ।
ਠੀਕ ਹੈ ਜੀ।
ਧੰਨਵਾਦ।